ਮਲੇਰਕੋਟਲਾ 'ਚ congress ਨੂੰ ਲੱਗਿਆ ਵੱਡਾ ਝਟਕਾ। ਵਕਫ ਬੋਰਡ ਦੇ ਸਾਬਕਾ ਮੈਂਬਰ ਨਦੀਮ ਅਨਵਰ ਖਾਨ ਹੋਏ ਆਪ 'ਚ ਸ਼ਾਮਲ। ਪੰਜਾਬ ਯੂਥ congress ਦੇ ਜਨਰਲ ਸਕੱਤਰ ਸ਼ੈਬੀ ਖਾਨ ਵੀ ਹੋਏ ਆਪ 'ਚ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਕਰਵਾਈ ਜੁਆਇਨ। delhi ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕੱਲ੍ਹ ਆਉਣਗੇ ਪੰਜਾਬ। ਸੀਐਮ ਮਾਨ ਸਮੇਤ ਅੰਮ੍ਰਿਤਸਰ 'ਚ ਕਰਨਗੇ ਮੈਗਾ ਰੋਡ ਸ਼ੋਅ। ਇਸ ਤੋਂ ਬਾਅਦ ਕੇਜਰੀਵਾਲ ਸ਼੍ਰੀ ਹਰਿਮੰਦਰ ਸਾਹਿਬ ਹੋਣਗੇ ਨਤਮਸਤਕ। ਜਲੰਧਰ ਤੋਂ ਸੀਪੀ ਸਵਪਨ ਸ਼ਰਮਾ ਦੀ ਟੀਮ ਨੂੰ ਵੱਡੀ ਸਫਲਤਾ। ਵਿੱਕੀ ਗੋਂਡਰ ਗੈਂਗ ਦਾ ਨਵੀਨ ਸੈਣੀ ਉਰਫ ਚਿੰਟੂ ਗ੍ਰਿਫਤਾਰ, ਪੰਜ ਪਿਸਤੌਲਾਂ ਦੀ ਬਰਾਮਦਗੀ ਆ। ਪਿਛਲੇ ਨੌਂ ਮਹੀਨਿਆਂ ਤੋਂ ਸੀ ਭਗੌੜਾ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਨਾਮਜ਼ਦਗੀ ਕਾਗਜ਼ ਦੀ ਪੜਤਾਲ ਦੌਰਾਨ ਅੰਮ੍ਰਿਤਪਾਲ ਸਮੇਤ ਪੈਂਤੀ ਲੋਕਾਂ ਦੇ ਕਾਗਜ਼ ਪਾਏ ਗਏ ਸਹੀ, ਅੱਠ ਦੇ ਹੋਏ ਰੱਦ। ਕੁੱਲ ਤਰਤਾਲੀ ਉਮੀਦਵਾਰਾਂ ਵੱਲੋਂ ਭਰੇ ਗਏ ਸਨ ਨਾਮਜ਼ਦਗੀ ਕਾਗਜ਼। ਆੜ੍ਹਤੀਆਂ ਨੇ ਕਣਕ ਦੀ ਲਿਫਟਿੰਗ 'ਚ ਦੇਰੀ ਕਾਰਨ ਕੀਤਾ ਰੋਸ ਪ੍ਰਦਰਸ਼ਨ। ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਕੀਤਾ ਜਾਮ। ਗਿੱਦੜਬਾਹਾ 'ਚ ਪਤੀ ਨੇ ਤੇਜ਼ਧਾਰ ਹਥਿਆਰਾਂ ਨਾਲ ਪਤਨੀ ਦਾ ਬੇਰਹਿਮੀ ਨਾਲ ਕੀਤਾ ਕਤਲ। ਪਰਿਵਾਰ ਦਾ ਆਰੋਪ, ਪਤਨੀ ਦੇ ਪਤਨੀ ਤੇ ਕਰਦਾ ਸੀ ਸ਼ੱਕ, ਲਗਾਤਾਰ ਕਰਦਾ ਸੀ ਕੁੱਟਮਾਰ। ਗੁਰਦਾਸਪੁਰ 'ਚ ਗੁੱਜਰ ਸਮਾਜ ਦੀਆਂ ਝੁੱਗੀਆਂ ਨੂੰ ਲੱਗੀ ਭਿਆਨਕ ਅੱਗ, ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਦਸ ਲੱਖ ਦਾ ਹੋਇਆ ਵੱਡਾ ਨੁਕਸਾਨ। ਜਲੰਧਰ 'ਚ ਆਮ ਆਦਮੀ ਪਾਰਟੀ ਦੇ ਮੁੱਖ ਚੋਣ ਦਫ਼ਤਰ ਦਾ ਉਮੀਦਵਾਰ ਪਵਨ ਕੁਮਾਰ ਟੀਨੂ, ਮੰਤਰੀ ਬਲਕਾਰ ਸਿੰਘ, ਐਮਐਲਏ ਰਮਨ ਅਰੋੜਾ ਨੇ ਰੀਬਨ ਕੱਟ ਕੀਤਾ ਉਦਘਾਟਨ, ਵਿਰੋਧੀਆਂ ਤੇ ਵੀ ਕੱਸੇ ਤੰਜ। ਵਧ ਰਹੀ ਗਰਮੀ ਨੇ ਲੋਕਾਂ ਦੇ ਕੱਢੇ ਵੱਟ, ਆਉਣ ਵਾਲੇ ਦਿਨਾਂ 'ਚ ਹੋਰ ਵਧੇਗਾ ਤਾਪਮਾਨ, ਹੀਟ ਵੇਵ ਦਾ ਅਲਰਟ ਜਾਰੀ। ਮਲੇਰਕੋਟਲਾ 'ਚ congress ਨੂੰ ਲੱਗਿਆ ਵੱਡਾ ਝਟਕਾ। ਵਕਫ ਬੋਰਡ ਦੇ ਸਾਬਕਾ ਮੈਂਬਰ ਨਦੀਮ ਅਨਵਰ ਖਾਨ ਹੋਏ ਆਪ 'ਚ ਸ਼ਾਮਲ। ਪੰਜਾਬ ਯੂਥ congress ਦੇ ਜਨਰਲ ਸਕੱਤਰ ਸ਼ੈਬੀ ਖਾਨ ਵੀ ਹੋਏ ਆਪ 'ਚ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਕਰਵਾਈ ਜੁਆਇਨ।
ਰਾਜਸਥਾਨ ਦੇ ਝੁੰਝੁਨੂ ਜ਼ਿਲ੍ਹੇ ਦੇ ਵਿੱਚ ਲਿਫਟ ਦੀ ਚੇਨ ਟੁੱਟਣ ਕਾਰਨ ਵੱਡਾ ਹਾਦਸਾ ਹੋਇਆ, ਜਿਸ ਕਾਰਨ ਪੰਦਰਾਂ ਦੇ ਕਰੀਬ ਵਿਅਕਤੀ ਅਠਾਰਾਂ ਸੌ ਫੁੱਟ ਹੇਠਾਂ ਖਦਾਨ 'ਚ ਫਸ ਗਏ। ਘਟਨਾ ਹਿੰਦੁਸਤਾਨ ਕਾਪਰ ਲਿਮਟਿਡ ਦੀ ਕੋਲਿਹਾਨ ਖਦਾਨ 'ਚ ਦੇਰ ਰਾਤ ਵਾਪਰੀ, ਜਿੱਥੇ ਰੈਸਕਿਊ ਕਰਕੇ ਚੌਦਾਂ ਨੂੰ ਬਾਹਰ ਕੱਢਿਆ ਗਿਆ, ਜਦਕਿ ਇੱਕ ਦੀ ਮੌਤ ਹੋ ਗਈ। ਮੱਧ ਪ੍ਰਦੇਸ਼ ਦੀ ਗੁਣਾ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਤੇ ਕੇਂਦਰੀ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਦੀ ਮਾਂ ਮਾਧਵੀ ਰਾਜੇ ਸਿੰਧੀਆ ਦਾ ਦੇਹਾਂਤ ਹੋ ਗਿਆ। ਲੰਬੇ ਸਮੇਂ ਤੋਂ ਸਿਹਤ ਖਰਾਬ ਹੋਣ ਕਰਕੇ ਉਹਨਾਂ ਦਾ delhi ਦੇ ਇੱਕ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਸੀ, ਜਿੱਥੇ ਉਹਨਾਂ ਅੱਜ ਸਵੇਰੇ ਆਖਰੀ ਸਾਹ ਲਏ। delhi 'ਚ ਇਸ ਵਾਰ ਗਰਮੀ ਦੀਆਂ ਛੁੱਟੀਆਂ ਦੌਰਾਨ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਬੱਚਿਆਂ ਨੂੰ ਆਨਲਾਈਨ ਕਲਾਸਾਂ ਉਪਲਬਧ ਕਰਵਾਈਆਂ ਜਾਣਗੀਆਂ। ਇਸ ਦੇ ਨਾਲ ਹੀ ਬੱਚਿਆਂ ਨੂੰ ਖੇਡ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਕੀਤਾ ਜਾਵੇਗਾ। ਦਰਅਸਲ ਇਹ ਸੁਵਿਧਾ ਸੈਕੰਡਰੀ ਸਿੱਖਿਆ ਵਿਭਾਗ ਤੇ ਬੇਸਿਕ ਦੇ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ।
delhi ਐਨਸੀਆਰ ਦੇ ਵਿੱਚ ਗਰਮੀਆਂ ਦੀ ਅਸਲ ਸ਼ੁਰੂਆਤ ਹੁਣ ਹੋਵੇਗੀ। ਮੌਸਮ ਵਿਭਾਗ ਦੇ ਮਾਹਿਰਾਂ ਮੁਤਾਬਕ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹੀਟ ਵੇਵ ਆ ਸਕਦੀ ਹੈ। ਅਗਲੇ ਕੁਝ ਦਿਨਾਂ ਤੱਕ ਮੌਸਮ ਗਰਮ ਅਤੇ ਖੁਸ਼ਕ ਰਹੇਗਾ। delhi ਦੇ cm arvind kejriwal ਕੱਲ ਪੰਜਾਬ 'ਚ ਚੋਣ ਸੰਗਰਾਮ ਦੀ ਸ਼ੁਰੂਆਤ ਕਰਨਗੇ। ਕੇਜਰੀਵਾਲ ਕੱਲ ਅੰਮ੍ਰਿਤਸਰ ਦੇ ਵਿੱਚ ਮੈਗਾ ਰੋਡ ਸ਼ੋਅ ਕਰਨਗੇ, ਜਿਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ 'ਚ ਮੱਥਾ ਵੀ ਟੇਕਣਗੇ। ਇਸ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਹਾਜ਼ਰ ਰਹਿਣਗੇ। ਮਾਤਾ ਚਿੰਤਪੁਰਨੀ ਮੰਦਰ ਨੂੰ ਜਾਂਦੇ ਰਾਹ ਦੇ ਵਿੱਚ ਜੰਗਲਾਂ 'ਚ ਭਿਆਨਕ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਦੂਰ ਤੱਕ ਦੇਖੀਆਂ ਗਈਆਂ ਤੇ ਇਸ ਦੌਰਾਨ ਕਈ ਦਰਖਤ ਸੜ ਕੇ ਸੁਆਹ ਹੋ ਗਏ। ਇੱਥੋਂ ਲੰਘ ਰਹੇ ਵਾਹਨ ਚਾਲਕ ਦੇ ਵੱਲੋਂ ਇਹ ਪੂਰੀ ਵੀਡੀਓ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈ ਗਈ। ਕੱਲ ਲਖਨਊ 'ਚ ਇੰਡੀਆ ਅਲਾਇੰਸ ਦੀ ਵੱਡੀ ਪ੍ਰੈਸ ਕਾਨਫਰੰਸ ਹੋਵੇਗੀ, ਜਿਸ 'ਚ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਤੇ ਅਖਿਲੇਸ਼ ਯਾਦਵ ਅਹਿਮ ਜਾਣਕਾਰੀ ਦੇਣਗੇ। ਦੱਸਦੇ ਕਿ ਸਵੇਰੇ ਦਸ ਵਜੇ ਦੇ ਕਰੀਬ ਅਰਵਿੰਦ ਕੇਜਰੀਵਾਲ ਤੇ ਅਖਿਲੇਸ਼ ਯਾਦਵ ਪ੍ਰੈਸ ਕਾਨਫਰੰਸ ਕਰਨਗੇ। ਆਉਣ ਵਾਲੇ ਦਿਨਾਂ 'ਚ ਕਹਿਰ ਦੀ ਗਰਮੀ ਲੋਕਾਂ ਨੂੰ ਪਰੇਸ਼ਾਨ ਕਰੇਗੀ। ਮੌਸਮ ਵਿਭਾਗ ਮੁਤਾਬਕ ਪੰਦਰਾਂ ਤੋਂ ਉੱਨੀ ਮਈ ਤੱਕ ਤਾਪਮਾਨ ਵੱਧਦਾ ਹੀ ਰਹੇਗਾ ਤੇ ਮੌਸਮ ਖੁਸ਼ਕ ਰਹੇਗਾ। ਜਾਣਕਾਰੀ ਮੁਤਾਬਕ ਪੰਜਾਬ, ਹਰਿਆਣਾ, delhi, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਛੱਤੀਸਗੜ੍ਹ ਤੇ ਰਾਜਸਥਾਨ ਦੇ ਜ਼ਿਆਦਾਤਰ ਹਿੱਸਿਆਂ 'ਚ ਲੂ ਦੀ ਲਹਿਰ ਦੇਖਣ ਨੂੰ ਮਿਲੇਗੀ। ਮਹਾਰਾਸ਼ਟਰ ਦੇ ਨੰਦੇੜ ਸ਼ਹਿਰ ਦੇ ਵਿੱਚ ਆਮਦਨ ਕਰ ਵਿਭਾਗ ਨੇ ਵੱਡੀ ਕਾਰਵਾਈ ਕੀਤੀ ਹੈ। ਇੱਥੇ IT team ਨੇ ਭੰਡਾਰੀ ਫਾਈਨਾਂਸ ਅਤੇ Adinath multi state cooperative bank finance 'ਚ ਛਾਪੇਮਾਰੀ ਕੀਤੀ ਹੈ। ਛਾਪੇਮਾਰੀ ਦੇ ਵਿੱਚ ਵਿਭਾਗ ਨੂੰ ਭੰਡਾਰੀ ਪਰਿਵਾਰ ਤੋਂ ਇੱਕ ਸੌ ਸੱਤਰ ਕਰੋੜ ਰੁਪਏ ਦੀ ਬੇਹਿਸਾਬੀ ਜਾਇਦਾਦ ਅਤੇ ਅੱਠ ਕਿਲੋ ਸੋਨਾ ਮਿਲਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਭਾਜਪਾ, ਸ਼ਿਵ ਸੈਨਾ ਤੇ ਐਨਸੀਪੀ ਦੇ ਮਹਾਯੁਤੀ ਗੱਠਜੋੜ ਦੀ ਮੁਹਿੰਮ ਨੂੰ ਹੁਲਾਰਾ ਦੇਣ ਲਈ ਅੱਜ ਮਹਾਰਾਸ਼ਟਰ ਦੇ ਵਿੱਚ ਜਾਣਗੇ। ਉਹ ਦੁਪਹਿਰ ਨੂੰ ਡਿੰਡੋਰੀ ਅਤੇ ਕਲਿਆਣ ਦੇ ਵਿੱਚ ਜਨਸਭਾਵਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਬਾਅਦ ਦੇਰ ਸ਼ਾਮ ਮੁੰਬਈ 'ਚ ਇੱਕ ਸ਼ਾਨਦਾਰ ਰੋਡ ਸ਼ੋਅ ਹੋਵੇਗਾ।
ਵਿਦਰੋਹੀ ਸੰਗਠਨ ਲਿਟੇ ਦੀ ਯਾਦ ਵਿੱਚ ਸ਼੍ਰੀਲੰਕਾ ਵਿੱਚ ਤਾਮਿਲ ਪ੍ਰਭਾਵ ਵਾਲੇ ਇਲਾਕਿਆਂ ਵਿੱਚ ਸਮ੍ਰਿਤੀ ਦਿਵਸ ਮਨਾਉਣ ਦੀ ਬਣਾਈ ਯੋਜਨਾ। ਸ਼੍ਰੀਲੰਕਾ ਦੀ ਫੌਜ ਅਤੇ ਪੁਲਿਸ ਹਾਈ ਅਲਰਟ ਤੇ। ਦੋ ਹਜ਼ਾਰ ਨੌਂ 'ਚ ਲਿਟੇ ਦੇ ਮੁਖੀ ਪ੍ਰਭਾਕਰਨ ਸ਼੍ਰੀਲੰਕਾ ਵਿੱਚ ਇੱਕ ਵੱਖਰੇ ਤਾਮਿਲ ਰਾਸ਼ਟਰ ਦੀ ਮੰਗ ਨੂੰ ਲੈ ਕੇ ਤਿੰਨ ਦਹਾਕਿਆਂ ਤੋਂ ਚੱਲ ਰਹੇ ਹਥਿਆਰਬੰਦ ਬਗਾਵਤ ਨੂੰ ਖਤਮ ਕਰਦੇ ਹੋਏ ਸ਼੍ਰੀਲੰਕਾ ਦੀ ਫੌਜ ਨਾਲ ਲੜਾਈ ਵਿੱਚ ਮਾਰਿਆ ਗਿਆ ਸੀ। ਇਜ਼ਰਾਈਲ ਅਤੇ ਹਮਾਸ ਵਿਚਾਲੇ ਪਿਛਲੇ ਸੱਤ ਮਹੀਨਿਆਂ ਤੋਂ ਚੱਲ ਰਹੀ ਜੰਗ। ਇਸ ਟਕਰਾਅ ਦਰਮਿਆਨ ਗਾਜ਼ਾ ਦੇ ਰਫਾਹ ਇਲਾਕੇ 'ਚ ਹਸਪਤਾਲ ਜਾਂਦੇ ਸਮੇਂ ਭਾਰਤੀ ਫੌਜ ਦੇ ਸਾਬਕਾ ਅਧਿਕਾਰੀ ਕਰਨਲ ਵੈਭਵ ਅਨਿਲ ਕਾਲੇ ਦੀ ਹੋਈ ਮੌਤ। ਦਰਅਸਲ ਕਰਨਲ ਵੈਭਵ ਕਾਲੇ ਹਾਲ ਹੀ ਵਿੱਚ ਸੰਯੁਕਤ ਰਾਸ਼ਟਰ ਵਿੱਚ ਸੁਰੱਖਿਆ ਸੇਵਾਵਾਂ ਕੋਆਰਡੀਨੇਟਰ ਵਜੋਂ ਹੋਏ ਸਨ ਸ਼ਾਮਲ। ਮਹਾਰਾਸ਼ਟਰ ਦੇ ਠਾਣੇ ਵਿੱਚ ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਯਾਦ ਕਰਦੇ ਹੋਏ ਭਾਵੁਕ। ਸੰਯੁਕਤ ਰਾਸ਼ਟਰ ਨੇ ਗਾਜ਼ਾ 'ਚ ਭਾਰਤੀ ਫੌਜ ਦੇ ਸਾਬਕਾ ਅਧਿਕਾਰੀ ਦੀ ਹੱਤਿਆ ਤੇ ਦੁੱਖ ਪ੍ਰਗਟ ਕੀਤਾ ਤੇ ਭਾਰਤ ਤੋਂ ਮੰਗੀ ਮੁਆਫੀ।
ਅਮਰੀਕਾ ਦੇ ਕਈ ਹਿੰਦੂ ਸੰਗਠਨ Democratic think tank Indian American Impact ਦੇ ਖਿਲਾਫ ਹੋਏ ਲਾਮਬੰਦ। ਇਹਨਾਂ ਹਿੰਦੂ ਸੰਗਠਨਾਂ ਦਾ ਦੋਸ਼ ਹੈ ਕਿ ਡੈਮੋਕ੍ਰੇਟਿਕ ਥਿੰਕ ਟੈਂਕ ਭਾਰਤੀ ਅਮਰੀਕੀ ਸਿਆਸਤਦਾਨਾਂ ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ ਆਪਣੀ ਕਾਨਫਰੰਸ 'ਚ ਬੁਲਾਰਿਆਂ ਅਤੇ ਮਹਿਮਾਨਾਂ ਵਜੋਂ ਬੁਲਾ ਰਿਹਾ। ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ 'ਚ ਚੱਲ ਰਹੀ ਹਿੰਸਾ ਤੇ ਵਿਰੋਧ ਪ੍ਰਦਰਸ਼ਨ ਜਾਰੀ। ਇਸੇ ਦੌਰਾਨ ਇੱਕ ਕਸ਼ਮੀਰੀ ਸੰਗਠਨ ਨੇ ਕੀਤਾ ਐਲਾਨ, ਜਦੋਂ ਤੱਕ ਪੀਓਕੇ ਦੇ ਲੋਕਾਂ ਨੂੰ ਉਹਨਾਂ ਦੇ ਅਧਿਕਾਰ ਨਹੀਂ ਮਿਲਦੇ, ਉਦੋਂ ਤੱਕ ਲੜਾਈ ਰਹੇਗੀ ਜਾਰੀ। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਕੀਤਾ ਅਚਾਨਕ ਯੂਕਰੇਨ ਦੌਰਾ। ਇਸ ਦੌਰੇ ਨੂੰ ਰੂਸ ਅਤੇ ਯੂਕਰੇਨ ਵਿਚਾਲੇ ਚੱਲ ਰਹੀ ਜੰਗ ਅਤੇ ਯੂਕਰੇਨ ਲਈ ਅਮਰੀਕਾ ਦੇ ਸਮਰਥਨ ਦੇ ਹੱਲਾਸ਼ੇਰੀ ਵਜੋਂ ਦੇਖਿਆ ਗਿਆ। ਇਸ ਦੌਰਾਨ ਬਲਿੰਕਨ ਯੂਕਰੇਨ ਦੀ ਰਾਜਧਾਨੀ ਕੀਵ ਦੇ ਇੱਕ ਸਥਾਨਕ ਬਾਰ 'ਚ ਗਏ ਅਤੇ ਵਜਾਈ ਗਿਟਾਰ। ਉਹਨਾਂ ਨੇ ਲਾਲ ਗਿਟਾਰ ਫੜ ਕੇ ਕਿਹਾ, ਅਮਰੀਕਾ ਅਤੇ ਦੁਨੀਆ ਦੇ ਜ਼ਿਆਦਾਤਰ ਦੇਸ਼ ਨਾ ਸਿਰਫ ਯੂਕਰੇਨ ਸਗੋਂ ਦੁਨੀਆ ਲਈ ਲੜ ਰਹੇ ਲੜਾਈ। ਨਕਦੀ ਦੀ ਕਮੀ ਨਾਲ ਜੂਝ ਰਹੇ ਪਾਕਿਸਤਾਨ ਨੇ ਘਾਟੇ ਵਿੱਚ ਚੱਲ ਰਹੀ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨਜ਼ ਸਮੇਤ ਆਪਣੇ ਜ਼ਿਆਦਾਤਰ ਜਨਤਕ ਅਦਾਰਿਆਂ ਦੇ ਨਿੱਜੀਕਰਨ ਦਾ ਕੀਤਾ ਐਲਾਨ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਕਿਹਾ ਕਿ ਸ਼ੁਰੂਆਤ 'ਚ ਸਿਰਫ ਘਾਟੇ 'ਚ ਚੱਲ ਰਹੀਆਂ ਸਰਕਾਰੀ ਕੰਪਨੀਆਂ ਦਾ ਹੀ ਹੋਵੇਗਾ ਨਿੱਜੀਕਰਨ। ਉੱਤਰੀ ਅਫਗਾਨਿਸਤਾਨ, ਬਗਲਾਨ ਸੂਬੇ ਅਤੇ ਹੋਰ ਖੇਤਰਾਂ ਵਿੱਚ ਭਾਰੀ ਮੀਂਹ ਤੋਂ ਬਾਅਦ ਆਏ ਹੜ੍ਹ ਦੇ ਕਾਰਨ ਚਾਲੀ ਹਜ਼ਾਰ ਬੱਚੇ ਹੋਏ ਬੇਘਰ। Global charity Save the Children ਨੇ ਦਿੱਤੀ ਇਹ ਜਾਣਕਾਰੀ। ਆਸਟ੍ਰੇਲੀਆਈ ਰਾਜ ਨਿਊ ਸਾਊਥ ਵੇਲਸ ਨੇ ਘਰੇਲੂ ਅਤੇ ਪਰਿਵਾਰਕ ਹਿੰਸਾ ਪੀੜਤਾਂ ਲਈ ਬਿਹਤਰ ਸੁਰੱਖਿਆ ਲਈ ਨਿਆਂ ਪ੍ਰਣਾਲੀ ਨੂੰ ਕੀਤਾ ਮਜ਼ਬੂਤ। ਇਸ ਨਾਲ ਦੋਸ਼ੀਆਂ ਲਈ ਜ਼ਮਾਨਤ ਪ੍ਰਾਪਤ ਕਰਨਾ ਹੋਵੇਗਾ ਮੁਸ਼ਕਲ। ਅਮਰੀਕਾ 'ਚ ਬਟਲਰ ਕਾਉਂਟੀ ਅਦਾਲਤ ਨੇ ਚਾਰ ਲੋਕਾਂ ਦੀ ਮੌਤ ਵਿੱਚ ਦੋਸ਼ੀ ਪਾਏ ਗਏ ਵਿਅਕਤੀ ਨੂੰ ਸੁਣਾਈ ਮੌਤ ਦੀ ਸਜ਼ਾ। ਦੋਸ਼ੀ ਨੂੰ ਤਿੰਨ ਜੱਜਾਂ ਦੇ ਪੈਨਲ ਨੇ ਸੁਣਾਈ ਸਜ਼ਾ। ਦੋ ਹਜ਼ਾਰ ਉੱਨੀ 'ਚ ਟਰੱਕ ਡਰਾਈਵਰ ਪੰਜਾਬੀ ਨੌਜਵਾਨ ਨੂੰ ਉਸਦੀ ਪਤਨੀ, ਸਹੁਰਾ, ਸੱਸ ਅਤੇ ਪਤਨੀ ਦੀ ਮਾਸੀ ਨੂੰ ਗੋਲੀਆਂ ਮਾਰ ਕੇ ਮਾਰਨ ਦੇ ਦੋਸ਼ ਹੇਠ ਸੁਣਾਈ ਮੌਤ ਦੀ ਸਜ਼ਾ।
ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦਾ ਅੱਜ ਜਨਮ ਦਿਨ ਹੈ। ਆਪਣੇ ਜਨਮ ਦਿਨ ਮੌਕੇ ਮਾਤਾ ਚਰਨ ਕੌਰ ਨੇ ਛੋਟੇ ਸਿੱਧੂ ਨਾਲ ਕੇਕ ਕੱਟਿਆ। ਇਸ ਮੌਕੇ ਬਾਪੂ ਬਲਕੌਰ ਅਤੇ ਸਾਥੀ ਮੈਂਬਰਾਂ ਨੇ ਜਸ਼ਨ ਮਨਾਇਆ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਾਲੀਵੁੱਡ ਅਦਾਕਾਰ ਜੈਕੀ ਸ਼ਰਾਫ ਨੇ ਆਪਣੇ ਨਿੱਜੀ ਅਤੇ ਪ੍ਰਚਾਰ ਅਧਿਕਾਰਾਂ ਦੀ ਸੁਰੱਖਿਆ ਲਈ delhi ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਉਸ ਨੇ ਆਪਣੀ ਸਹਿਮਤੀ ਤੋਂ ਬਿਨਾਂ ਆਪਣਾ ਨਾਮ, ਫੋਟੋ, ਆਵਾਜ਼ ਤੇ ਬੀੜੂ ਸ਼ਬਦ ਦੀ ਵਰਤੋਂ ਕਰਨ ਵਾਲੀਆਂ ਵੱਖ-ਵੱਖ ਸੰਸਥਾਵਾਂ ਵਿਰੁੱਧ ਮੁਕੱਦਮਾ ਦਰਜ ਕੀਤਾ ਹੈ। ਦਿਲਜੀਤ ਦੋਸਾਂਝ ਨੇ ਹਾਲ ਹੀ 'ਚ ਆਪਣੇ ਲਾਈਵ ਸ਼ੋਅ 'ਚ ਆਪਣੇ ਨਵੇਂ ਹਿੱਟ ਟਰੈਕਾਂ ਨੂੰ ਛੱਡ ਆਪਣਾ ਉੱਨੀ ਸਾਲਾ ਪੁਰਾਣਾ ਗੀਤ ਆ ਗਏ ਪੱਗਾਂ ਪੌਂਚੀਆਂ ਵਾਲੇ ਗਾਇਆ, ਜਿਸ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਉੱਨੀ ਸਾਲਾ ਪੁਰਾਣਾ ਰੂਪ ਵੇਖ ਕੇ ਫੈਨਸ ਨੇ ਰੱਜ ਕੇ ਭੰਗੜਾ ਪਾਇਆ। ਇਸ ਗੀਤ ਨੂੰ ਗਾ ਕੇ ਦਿਲਜੀਤ ਦੋਸਾਂਝ ਨੇ ਆਪਣੇ ਪੁਰਾਣੇ ਫੈਨਸ ਨੂੰ ਵੀ ਖੁਸ਼ ਕਰ ਦਿੱਤਾ।
ਰੈਪਰ ਨਸੀਬ ਲਗਾਤਾਰ ਆਪਣੀ ਸੋਸ਼ਲ ਮੀਡੀਆ ਹੈਂਡਲ ਉੱਪਰ ਦਲਜੀਤ ਦੋਸਾਂਝ ਖਿਲਾਫ ਪੋਸਟਾਂ ਸ਼ੇਅਰ ਕਰ ਰਿਹਾ ਹੈ। ਉਹ ਇੱਕ ਤੋਂ ਬਾਅਦ ਇੱਕ ਕਈ ਪੋਸਟ ਸ਼ੇਅਰ ਕਰ ਦੁਸਾਂਝਾਂ ਵਾਲੇ ਉੱਪਰ ਤਿੱਖੇ ਹਮਲੇ ਕਰ ਰਿਹਾ ਹੈ, ਪਰ ਹੱਦ ਤਾਂ ਉਦੋਂ ਪਾਰ ਹੋ ਜਾਂਦੀ ਹੈ ਜਦੋਂ ਨਸੀਬ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਦੀ ਪ੍ਰੋਫਾਈਲ ਉੱਪਰ ਗਲੋਬਲ ਸਟਾਰ ਦੀ ਮਜ਼ਾਕੀਆ ਤਸਵੀਰ ਲਗਾਈ। ਇਸ ਤੋਂ ਬਾਅਦ ਰੈਪਰ ਨਸੀਬ ਨੇ ਦਿਲਜੀਤ ਦੋਸਾਂਝ ਦੀ ਭਾਰਤੀ ਨਾਲ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦਾ ਉਸ ਦੇ ਵੱਲੋਂ ਖੂਬ ਮਜ਼ਾਕ ਬਣਾਇਆ ਜਾ ਰਿਹਾ ਹੈ। ਡਰਾਮਾ ਕੁਈਨ ਰਾਖੀ ਸਾਵੰਤ ਆਏ ਦਿਨ ਹੀ ਸੋਸ਼ਲ ਮੀਡੀਆ ਉੱਪਰ ਛਾਈ ਰਹਿੰਦੀ ਹੈ। ਉਸ ਨੂੰ ਅਕਸਰ ਪ੍ਰਸ਼ੰਸਕ ਵਿਚਾਲੇ ਐਕਟੀਵੇਟ ਵੇਖਿਆ ਜਾਂਦਾ ਹੈ। ਹਾਲ ਹੀ 'ਚ ਰਾਖੀ ਇੱਕ ਅਵਾਰਡ ਫੰਕਸ਼ਨ ਵਿੱਚ ਤੌਲੀਆ ਲਪੇਟ ਪਹੁੰਚੀ, ਜਿਸ ਤੋਂ ਬਾਅਦ ਹਰ ਕੋਈ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਦੱਸ ਦਈਏ ਕਿ ਅਚਾਨਕ ਰਾਖੀ ਸਾਵੰਤ ਦੀ ਤਬੀਅਤ ਖਰਾਬ ਹੋ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਰਾਖੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਹੈਂਡਲ ਉੱਪਰ ਰਾਖੀ ਦੀਆਂ ਤਸਵੀਰਾਂ ਸ਼ੇਅਰ ਕਰਦੇ ਹੋਏ ਇੱਕ ਸੋਸ਼ਲ ਮੀਡੀਆ ਹੈਂਡਲ ਨੇ ਕਿਹਾ ਕਿ ਰਾਖੀ ਨੂੰ ਦਿਲ ਦਾ ਦੌਰਾ ਪਿਆ ਹੈ। ਤਾਨੀਆ ਅਕਸਰ ਹੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਸੁਰਖੀਆਂ 'ਚ ਬਣੀ ਰਹਿੰਦੀ ਹੈ। ਦੱਸ ਦਈਏ ਕਿ ਤਾਨੀਆ ਆਪਣਾ ਇੰਸਟਾਗ੍ਰਾਮ ਅਕਾਊਂਟ ਡਿਲੀਟ ਕਰ ਸਕਦੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਅਦਾਕਾਰ ਨੇ ਖੁਦ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਗੱਲ ਕਹੀ ਹੈ। ਜੀ ਹਾਂ, ਅਦਾਕਾਰ ਨੇ ਖੁਦ ਇੰਸਟਾਗ੍ਰਾਮ ਤੇ ਸਟੋਰੀ ਸ਼ੇਅਰ ਕੀਤੀ ਹੈ, ਜਿਸ ਵਿੱਚ ਉਸਨੇ ਕਿਹਾ ਕਿ ਇਕੱਲੀ ਉਹੀ ਹੈ ਜੋ ਆਪਣਾ ਇੰਸਟਾਗ੍ਰਾਮ ਅਕਾਊਂਟ ਡਿਲੀਟ ਕਰਨਾ ਚਾਹੁੰਦੀ ਹੈ ਜਾਂ ਕੋਈ ਹੋਰ ਵੀ ਇਸ ਲਿਸਟ 'ਚ ਸ਼ਾਮਿਲ ਹੈ, ਜਿਸ ਤੋਂ ਬਾਅਦ ਇਹ ਸਾਫ਼ ਪਤਾ ਲੱਗਦਾ ਹੈ ਕਿ ਤਾਨੀਆ ਆਪਣਾ ਇੰਸਟਾਗ੍ਰਾਮ ਅਕਾਊਂਟ ਡਿਲੀਟ ਕਰਨ ਦਾ ਪਲਾਨ ਬਣਾ ਰਹੀ ਹੈ। ਪੰਜਾਬੀ ਅਦਾਕਾਰ ਸੋਨਮ ਬਾਜਵਾ ਇੱਕ ਵਾਰ ਫਿਰ ਸੁਰਖੀਆਂ 'ਚ ਹੈ। ਅਦਾਕਾਰ ਦੀ ਫਿਲਮ ਕੁੜੀ ਹਰਿਆਣੇ ਵੱਲ ਦੀ ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਫਿਲਮ ਦਾ ਮਜ਼ੇਦਾਰ ਟੀਜ਼ਰ ਰਿਲੀਜ਼ ਹੋ ਗਿਆ ਹੈ। ਦੱਸ ਦਈਏ ਕਿ ਫਿਲਮ 'ਚ ਸੋਨਮ ਹਰਿਆਣਵੀ ਛੋਰੀ ਦਾ ਕਿਰਦਾਰ ਨਿਭਾ ਰਹੀ ਹੈ। ਉਸ ਦੇ ਨਾਲ ਪੰਜਾਬੀ ਗਾਇਕ ਤੇ ਐਕਟਰ ਐਮੀ ਵਿਰਕ ਵੀ ਮੁੱਖ ਕਿਰਦਾਰ ਵਿੱਚ ਨਜ਼ਰ ਆਉਣਗੇ। ਨੋਰਾ ਸਿਸਟਰ ਦੇ ਪਿਤਾ ਗੁਲਸ਼ਨ ਮੀਰ ਦੀ ਸਿਹਤ ਵਿਗੜ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੁਲਸ਼ਨ ਮੀਰ ਨੋਰਾ ਸਿਸਟਰ ਦੇ ਪਿਤਾ ਜੀ ਦੀ ਸਿਹਤ ਵਿਗੜ ਗਈ ਹੈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਸ਼ਮਿਤਾ ਸ਼ੇਟੀ ਬਾਲੀਵੁੱਡ ਅਤੇ ਟੀਵੀ ਇੰਡਸਟਰੀ ਦੀ ਇੱਕ ਜਾਣੀ ਪਹਿਚਾਣੀ ਸ਼ਖਸੀਅਤ ਹੈ। ਸ਼ਿਲਪਾ ਸ਼ੇਟੀ ਦੀ ਭੈਣ ਸੋਸ਼ਲ ਮੀਡੀਆ ਤੇ ਮਸ਼ਹੂਰ ਰਹਿੰਦੀ ਹੈ। ਕਈ ਰਿਐਲਿਟੀ ਸ਼ੋਅ 'ਚ ਹਿੱਸਾ ਲੈ ਕੇ ਆਪਣੀ ਪ੍ਰਤਿਭਾ ਨੂੰ ਸਾਬਿਤ ਕਰ ਚੁੱਕੀ ਅਭਿਨੇਤਰੀ ਨੇ ਹਾਲ ਹੀ 'ਚ ਖੁਲਾਸਾ ਕੀਤਾ ਹੈ ਕਿ ਉਹ ਕਿਸੇ ਬਿਮਾਰੀ ਤੋਂ ਪੀੜਤ ਹੈ। ਸ਼ਮਿਤਾ ਨੇ ਦੱਸਿਆ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਅਤੇ ਉਸ ਦੀ ਸਰਜਰੀ ਕੀਤੀ ਗਈ। ਅਦਾਕਾਰ ਕਰੀਨਾ ਕਪੂਰ ਨੂੰ ਆਪਣੇ ਘਰ ਦੇ ਬਾਹਰ ਸਪੋਟ ਕੀਤਾ ਗਿਆ। ਇਸ ਮੌਕੇ ਕਰੀਨਾ ਨੇ ਬਲੂ ਟੀ-ਸ਼ਰਟ ਦੇ ਨਾਲ ਬਲੈਕ ਟਰਾਊਜ਼ਰ ਪਹਿਨਿਆ ਹੋਇਆ ਸੀ। ਅਦਾਕਾਰ ਕਰੀਨਾ ਕਪੂਰ ਨੂੰ ਹਾਲ ਹੀ ਦੇ ਵਿੱਚ ਆਪਣੇ ਘਰ ਦੇ ਬਾਹਰ ਸਪੋਟ ਕੀਤਾ ਗਿਆ। ਇਸ ਦੌਰਾਨ ਕਰੀਨਾ ਕਪੂਰ ਨੇ ਬਲੂ ਟੀ-ਸ਼ਰਟ ਦੇ ਨਾਲ ਬਲੈਕ ਟਰਾਊਜ਼ਰ ਪਹਿਨਿਆ ਹੋਇਆ ਸੀ।
ਅੱਜ ਸੋਨੇ ਤੇ ਚਾਂਦੀ ਦੀ ਕੀਮਤ 'ਚ ਵਾਧਾ ਹੋਇਆ। ਤੁਹਾਨੂੰ ਦੱਸ ਦਈਏ, ਚੌਵੀ ਕੈਰਟ ਸੋਨਾ ਤਿੰਨ ਸੌ ਨੱਬੇ ਰੁਪਏ ਵੱਧ ਕੇ ਬਹੱਤਰ ਹਜ਼ਾਰ ਸੱਤ ਸੌ ਪੱਚੀ ਰੁਪਏ ਤੱਕ ਪਹੁੰਚ ਗਿਆ ਤੇ ਚਾਂਦੀ ਇੱਕ ਸੌ ਛਿਆਹਠ ਰੁਪਏ ਤੇ ਵੱਧ ਕੇ ਚੁਰਾਸੀ ਹਜ਼ਾਰ ਦੋ ਸੌ ਛੇ ਰੁਪਏ ਪ੍ਰਤੀ ਕਿਲੋ ਹੋ ਗਿਆ।
ਟੀਬੀਓ ਟੈਗ ਦੇ ਸ਼ੇਅਰ ਪਚਵੰਜਾ ਪਰਸੈਂਟ ਵੱਧ ਕੇ ਇੱਕ ਹਜ਼ਾਰ ਚਾਰ ਸੌ ਛੱਬੀ ਤੇ ਸੂਚੀਬੱਧ। ਟੀਬੀਓ ਟੈਗ ਲਿਮਟਿਡ ਨੇ ਅੱਜ ਸਟਾਕ ਮਾਰਕੀਟ ਦੇ ਵਿੱਚ ਸ਼ਾਨਦਾਰ ਐਂਟਰੀ ਕੀਤੀ। ਕੰਪਨੀ ਦੇ ਸ਼ੇਅਰ ਐਨਐਸਈ ਤੇ ਪਚਵੰਜਾ ਪਰਸੈਂਟ ਦੇ ਵਾਧੇ ਨਾਲ ਇੱਕ ਹਜ਼ਾਰ ਚਾਰ ਸੌ ਛੱਬੀ ਤੇ ਸੂਚੀਬੱਧ ਹੋਏ। ਇਹ ਬੀਐਸਐਫ ਤੇ ਪੰਜਾਹ ਪਰਸੈਂਟ ਦੇ ਪ੍ਰੀਮੀਅਮ ਦੇ ਨਾਲ ਇੱਕ ਹਜ਼ਾਰ ਤਿੰਨ ਸੌ ਅੱਸੀ ਰੁਪਏ ਤੇ ਸੂਚੀਬੱਧ ਕੀਤਾ ਗਿਆ। ਇਸ ਦੀ ਕੀਮਤ ਨੌ ਸੌ ਵੀਹ ਰੁਪਏ ਪ੍ਰਤੀ ਨੌ ਸੌ ਵੀਹ ਰੁਪਏ ਜਾਰੀ ਹੋਈ। ਤਿੰਨ ਦਿਨਾਂ 'ਚ ਈ ਪੀ ਐਫ ਕਲੇਮ ਦਾ ਹੋਵੇਗਾ ਨਿਪਟਾਰਾ। ਈ ਪੀ ਐਫ ਦੇ ਨਿਵਾਸੀ ਦਾਅਵਿਆਂ ਦੇ ਨਾਲ ਹੁਣ ਤਿੰਨ ਦਿਨਾਂ 'ਚ ਕੀਤਾ ਜਾਵੇਗਾ ਨਿਪਟਾਰਾ। ਈ ਪੀ ਐਫ ਓ ਦੇ ਮੈਡੀਕਲ, ਸਿੱਖਿਆ, ਵਿਆਹ ਅਤੇ ਰਿਹਾਇਸ਼ ਦੇ ਉਦੇਸ਼ਾਂ ਲਈ ਪੇਸ਼ਗੀ ਦਾਅਵਿਆਂ ਲਈ ਆਟੋ ਮੋਡ ਨਿਪਟਾਰਾ ਕੀਤਾ ਜਾਵੇਗਾ। ਇਹ ਮਨੁੱਖੀ ਦਖਲ ਅੰਦਾਜ਼ੀ ਨੂੰ ਖਤਮ ਕਰਕੇ ਪ੍ਰਕਿਰਿਆ ਨੂੰ ਤੇਜ਼ੀ ਕਰੇਗਾ। ਧੋਖਾਧੜੀ ਨੂੰ ਰੋਕੇਗਾ ਹੁਣ ਏ ਆਈ ਫੀਚਰ। ਜਿਵੇਂ ਕਿ ਤੁਹਾਨੂੰ ਪਤਾ, ਆਨਲਾਈਨ ਫਰਾਡ ਬਹੁਤ ਜ਼ਿਆਦਾ ਵੱਧ ਗਏ ਨੇ। ਇਸ ਨੂੰ ਰੋਕਣ ਦੇ ਲਈ ਹੁਣ ਗੂਗਲ ਨੇ ਨਵਾਂ ਫੀਚਰ ਅਨਾਉਂਸ ਕੀਤਾ, ਏ ਆਈ। ਇਸ ਦੇ ਨਾਲ ਹੁਣ ਆਨਲਾਈਨ ਫਰਾਡ ਤੋਂ ਬਚਿਆ ਜਾ ਸਕਦਾ। ਪਤੰਜਲੀ ਦਾ ਚੌਥੀ ਤਿਮਾਹੀ ਦਾ ਮੁਨਾਫਾ ਬਾਈ ਪਰਸੈਂਟ ਘੱਟ ਕੇ ਦੋ ਸੌ ਛੇ ਕਰੋੜ ਹੋਇਆ। ਚੌਥੀ ਤਿਮਾਹੀ ਦੇ ਵਿੱਚ ਪਤੰਜਲੀ ਫੂਡ ਲਿਮਟਿਡ ਦਾ ਮੁਨਾਫਾ ਸਾਲ ਬਾਈ ਪਰਸੈਂਟ ਘੱਟ ਕੇ ਦੋ ਸੌ ਛੇ ਕਰੋੜ ਹੋ ਗਿਆ। ਇਸ ਦੇ ਨਾਲ ਪਹਿਲਾਂ ਇਸੇ ਤਿਮਾਹੀ ਦੇ ਵਿੱਚ ਕੰਪਨੀ ਦਾ ਮੁਨਾਫਾ ਦੋ ਸੌ ਚੌਂਹਠ ਕਰੋੜ ਸੀ। ਅੱਜ ਪਤੰਜਲੀ ਨੇ ਚੌਥੀ ਤਿਮਾਹੀ ਦੀ ਕੀਤੀ ਘੋਸ਼ਣਾ। ਨੀਰਜ ਟੋਕੀਓ ਓਲੰਪਿਕ ਤੋਂ ਬਾਅਦ ਪਹਿਲੀ ਵਾਰ ਜੈਵਲਿਨ ਥਰੋ 'ਚ ਲਵੇਗਾ ਹਿੱਸਾ। ਨੀਰਜ ਚੋਪੜਾ ਉੜੀਸਾ ਦੇ ਕਲਿੰਗਾ ਸਟੇਡੀਅਮ 'ਚ ਹੋਣ ਵਾਲੇ ਰਾਸ਼ਟਰੀ ਐਥਲੈਟਿਕਸ ਫੈਡਰੇਸ਼ਨ ਕੱਪ 'ਚ ਬੁੱਧਵਾਰ ਨੂੰ ਫਾਈਨਲ 'ਚ ਲਵੇਗਾ ਹਿੱਸਾ। ਪੈਰਿਸ ਓਲੰਪਿਕ 'ਚ ਲਈ ਕੋਟਾ ਹਾਸਲ ਕਰਨ ਵਾਲੇ ਥਰੋ ਕਿਸ਼ੋਰ ਜੈਨਾ ਵੀ ਉਹਨਾਂ ਦੇ ਨਾਲ ਹੋਣਗੇ। ਅਭਿਸ਼ੇਕ ਪੋਰੇਲ ਨੇ ਇੱਕ ਹੱਥ ਨਾਲ ਮਾਰਿਆ ਛੱਕਾ। ਆਈ ਪੀ ਐਲ 'ਚ ਅਭਿਸ਼ੇਕ ਪੋਰੇਲ ਨੇ ਇੱਕ ਹੱਥ ਨਾਲ ਛੱਕਾ ਮਾਰ ਕੀਤਾ ਰਿਕਾਰਡ ਕਾਇਮ। delhi ਦੇ ਅਰੁਣ ਜੇਤਲੀ ਸਟੇਡੀਅਮ 'ਚ ਲਖਨਊ ਨੇ ਟਾਸ ਜਿੱਤ ਕੇ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਚੌਂਹਠਵੇਂ ਮੈਚ 'ਚ delhi ਕੈਪੀਟਲਸ ਨੇ ਲਖਨਊ ਸੁਪਰ ਜਾਇੰਟ ਨੂੰ ਉੱਨੀ ਦੌੜਾਂ ਨਾਲ ਹਰਾਇਆ। ਅੱਜ ਰਾਜਸਥਾਨ ਤੇ ਪੰਜਾਬ ਵਿਚਕਾਰ ਹੋਵੇਗਾ ਮੁਕਾਬਲਾ। ਆਈ ਪੀ ਐਲ ਦੇ ਪੈਂਹਠਵੇਂ ਮੈਚ 'ਚ ਅੱਜ ਰਾਜਸਥਾਨ ਰਾਇਲਸ ਦਾ ਸਾਹਮਣਾ ਪੰਜਾਬ ਕਿੰਗਸ ਦੇ ਨਾਲ ਹੋਵੇਗਾ। ਇਹ ਮੈਚ ਰਾਜਸਥਾਨ ਦੇ ਗੁਹਾਟੀ ਦੇ ਬਾਰਸਪਾਰਾ ਕ੍ਰਿਕਟ ਸਟੇਡੀਅਮ ਦੇ ਵਿੱਚ ਸ਼ਾਮ ਸਾਢੇ ਸੱਤ ਵਜੇ ਖੇਡਿਆ ਜਾਵੇਗਾ। ਦੋਵੇਂ ਟੀਮਾਂ ਇਸ ਸੀਜ਼ਨ 'ਚ ਦੂਜੇ ਸਥਾਨ ਤੇ ਹਨ। delhi ਲਖਨਊ ਲਗਭਗ ਹੋਈ ਬਾਹਰ। ਆਈ ਪੀ ਐਲ ਸੀਜ਼ਨ ਦੇ ਚੌਂਹਠਵੇਂ ਮੈਚ ਦੇ ਵਿੱਚ delhi ਕੈਪੀਟਲ ਨੇ ਲਖਨਊ ਸੁਪਰ ਜਾਇੰਟ ਨੂੰ ਉੱਨੀ ਦੌੜਾਂ ਦੇ ਨਾਲ ਹਰਾਇਆ। ਆਪਣੇ ਸਾਰੇ ਲੀਗ ਮੈਚ ਖੇਡਣ ਤੋਂ ਬਾਅਦ delhi ਚੌਦਾਂ ਅੰਕਾਂ ਦੇ ਨਾਲ ਵੀ ਪੰਜਵੇਂ ਸਥਾਨ ਤੇ ਆ ਗਈ। ਇਸ ਨਾਲ ਲਖਨਊ ਦੇ ਸੋਲਾਂ ਅੰਕਾਂ ਤੇ ਪਹੁੰਚਣ ਦੀ ਸੰਭਾਵਨਾ ਖਤਮ ਹੋ ਗਈ।
ਸੈਂਸੈਕਸ ਨੇ ਦਿੱਤਾ ਇੱਕ ਹਜ਼ਾਰ ਪੁਆਇੰਟ ਦਾ ਝਟਕਾ। ਦੱਸ ਦਈਏ ਕਿ ਬੀਤੇ ਦਿਨੀ ਸ਼ੇਅਰ ਬਾਜ਼ਾਰ 'ਚ ਵੱਡੀ ਗਿਰਾਵਟ ਦੇਖਣ ਨੂੰ ਮਿਲੀ। ਸੈਂਸੈਕਸ ਇੱਕ ਹਜ਼ਾਰ ਬਾਹਠ ਪੁਆਇੰਟ ਬਾਈ ਅੰਕਾਂ ਡਿੱਗ ਕੇ ਬੰਦ ਹੋਈ। ਇਸ ਦੇ ਨਾਲ ਹੀ ਨਿਫਟੀ 'ਚ ਤਿੰਨ ਸੌ ਪੰਤਾਲੀ ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।